Canada Airport ਤੋਂ ਚਾਲੀ ਭਾਰਤੀਆਂ ਨੂੰ ਕੀਤਾ ਗਿਆ ਡਿਪੋਰਟ, ਜਿਸ ਵਿੱਚ ਕਈ ਪੰਜਾਬੀ ਵੀ ਨੇ ਸ਼ਾਮਿਲ। ਪੇਸ਼ ਹੈ HarSukh Tv Usa ਦੀ ਇੱਕ ਰਿਪੋਰਟ। ਦੱਸ ਦਈਏ ਕਿ ਜੋ ਲੋਕ ਹੁਣ ਟੂਰਿਸਟ ਵੀਜ਼ਾ ਜਾਂ ਫਿਰ ਵਿਜ਼ਟਰ ਵੀਜ਼ਾ ਤੇ canada ਜਾਣ ਦੀ ਸੋਚ ਰਹੇ ਹਨ, ਉਹਨਾਂ ਲਈ canada ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਹੁਣ canada ਦੇ ਏਅਰਪੋਰਟ ਤੋਂ ਹੀ ਇੱਕ ਫਲਾਈਟ, ਜਿਸ ਦਾ ਨਾਮ A C ਇਕਵੰਜਾ ਹੈ, ਉਸ ਵਿੱਚੋਂ ਚਾਲੀ ਭਾਰਤੀਆਂ ਨੂੰ ਵਾਪਸ ਮੋੜ ਦਿੱਤਾ ਗਿਆ ਹੈ। ਇਸ ਖਬਰ ਦੀ ਜਾਣਕਾਰੀ ਟਵਿੱਟਰ ਦੇ ਇੱਕ ਯੂਜ਼ਰ, ਜਿਸ ਦਾ ਨਾਮ ਕਨਵਰ ਸਿਰਾ ਹੈ, ਉਸਨੇ ਟਵੀਟ ਕਰਕੇ ਇਹ ਜਾਣਕਾਰੀ ਦਿੱਤੀ ਹੈ, ਜਿਸ ਦੇ ਬਾਅਦ ਹੁਣ canada ਜਾਣ ਵਾਲੇ ਲੋਕਾਂ ਲਈ ਕਈ ਮੁਸ਼ਕਿਲਾਂ ਖੜੀਆਂ ਹੋ ਗਈਆਂ ਸਨ। ਦੱਸ ਦਈਏ ਕਿ ਇਹ ਫਲਾਈਟ ਏਅਰ canada ਦੀ ਫਲਾਈਟ ਸੀ, ਜੋ ਕਿ canada ਦੇ ਸਵੇਰੇ ਛੇ ਵੱਜ ਕੇ ਦਸ ਮਿੰਟ ਤੇ montreal airport ਤੇ ਲੈਂਡ ਹੋਈ ਸੀ। ਫਲਾਈਟ ਦੇ ਲੈਂਡ ਹੋਣ ਤੋਂ ਬਾਅਦ immigration ਅਧਿਕਾਰੀਆਂ ਵੱਲੋਂ ਕਾਫੀ ਜ਼ਿਆਦਾ ਸਖਤੀ ਵਰਤੀ ਗਈ, ਜਿਸ ਤੋਂ ਬਾਅਦ ਚਾਲੀ ਪੈਸੇਂਜਰ, ਜਿਨ੍ਹਾਂ ਵਿੱਚ ਤੀਹ ਤੋਂ ਜ਼ਿਆਦਾ ਪੰਜਾਬੀ ਵੀ ਸ਼ਾਮਿਲ ਸਨ, ਜੋ ਕਿ ਵਿਜ਼ਟਰ ਵੀਜ਼ਾ ਤੇ canada ਆਏ ਸਨ। ਇੰਨਾ ਹੀ ਨਹੀਂ, ਇਹਨਾਂ ਵਿੱਚੋਂ ਕੁਝ ਲੋਕ ਤਾਂ ਦੂਜੀ ਵਾਰੀ ਵਿਜ਼ਟਰ ਵੀਜ਼ਾ ਤੇ canada ਆਏ ਸਨ। immigration ਅਧਿਕਾਰੀਆਂ ਵੱਲੋਂ ਪੁੱਛਗਿੱਛ ਕਰਨ ਤੋਂ ਬਾਅਦ ਇਹਨਾਂ ਚਾਲੀ ਪੈਸੇਂਜਰ ਨੂੰ ਵਾਪਸ ਮੋੜ ਦਿੱਤਾ ਗਿਆ ਤੇ ਉਹਨਾਂ ਦਾ ਵੀਜ਼ਾ ਵੀ ਕੈਂਸਲ ਕਰ ਦਿੱਤਾ ਗਿਆ। ਇਹ ਵੱਡੀ ਖਬਰ ਜੋ ਕਿ canada ਦੇ montreal airport ਤੋਂ ਸਾਹਮਣੇ ਆਈ ਹੈ। ਦੱਸ ਦਈਏ ਕਿ ਜੋ ਵੀ ਪੰਜਾਬੀ ਵੀਰ ਹੁਣ canada ਜਾਣ ਦੀ ਸੋਚ ਰਹੇ ਹਨ, ਉਹ ਵੈਂਕੂਵਰ ਜਾਂ ਟੋਰਾਂਟੋ ਵਰਗੇ ਏਅਰਪੋਰਟ ਦੀ ਹੀ ਫਲਾਈਟ ਲੈਣ, ਕਿਉਂਕਿ montreal airport ਤੇ ਪਿਛਲੇ ਕੁਝ ਦਿਨਾਂ ਤੋਂ ਕਾਫੀ ਜ਼ਿਆਦਾ ਸਖਤੀ ਵਰਤੀ ਜਾ ਰਹੀ ਹੈ।